ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ, ਵਧੀਆ।
ਠੀਕ ਠਾਕ?
ਠੀਕ ਠਾਕ ਜੀ।
ਕਿਵੇਂ ਹਾਲ ਜੀ ਫਿਰ?
ਐ ਵਧੀਆ ਜੀ, ਵਧੀਆ।
ਵੇਚ ਗਿਆ ਮਾਲ ਸੰਧੂ ਸਾਹਿਬ ਫਿਰ?
ਹਾਂਜੀ ਹਾਂਜੀ, ਮਾਲ ਤੇ ਵੇਚ ਗਿਆ, ਉਸ ਤੋਂ ਬਾਅਦ ਵੀ ਦੋ ਤਿੰਨ ਵੇਚ ਗਈਆਂ ਵੀਡੀਓ 'ਚ।
ਠੀਕ ਆ।
ਹਾਂਜੀ ਹਾਂਜੀ, ਅੱਜ ਮੈਂ ਪੰਜ ਪਾਉਣੀਆਂ, ਹੁਣ ਤਿੰਨ ਹੀ ਪਾਵਾਂਗੇ।
ਚਲੋ।
ਦੋ ਵੇਚ ਗਈਆਂ।
ਦੋ ਵੇਚ ਗਿਆ। ਬੋਲੋ ਫਿਰ ਜੀ ਇਹਦੇ ਬਾਰੇ।
ਇਹ ਸੰਦੀਪ ਜੀ ਸੂਆ ਹੈ ਦੂਜਾ।
ਹਾਂਜੀ।
ਮਗਰ ਇਹਦੇ ਵੱਛੀ ਏ।
ਮਗਰ ਵੱਛੀ ਆ।
ਹਾਂਜੀ।
ਹਾਂਜੀ।
ਇਸ ਟਾਈਮ ਕੋਈ ਮਿਣ ਕੇ ਲੈ ਜੇ, ਕੋਈ ਗਰੰਟੀ ਤੇ ਮੰਗਾ ਲੇ।
ਹਾਂਜੀ।
ਪੂਰਾ ਦੁੱਧ ਇਹਦੇ ਕੋਲ ਹੋਊਗਾ। ਰਹਿਣ ਦੇ ਸੰਗਤ
ਹਾਂਜੀ।
ਤੇ ਦੁੱਧ ਇਹਦੇ ਕੋਲ 23 ਕਿਲੋ ਜੇ, 24 ਕਿਲੋ, 23 24 ਕਿਲੋ ਨੰਬਰ ਆ।
23 ਕਿਲੋ ਪੱਕਾ। ਆ ਜਾਓ।
ਰਹਿਣ ਦਿਓ।
ਲਓ ਜੀ, ਚੈੱਕ ਕਰੋ ਕਰਾਂ ਦੇ। ਚੁਆਈ ਜੋ ਵਧੀਆ ਬਾਈ ਜੀ?
ਮੈਂ ਨਾ ਇੱਕ ਨੰਬਰ
ਬਸ ਠੀਕ ਆ। ਤੋਰ ਆ ਦੇ, ਵੱਛੀ ਮਗਰ ਆ ਗਈ ਆ ਤੇ ਵੇਖੋ ਥਾਂ ਲੇਵਾ ਕਰਾਂ ਦੇ, ਬੜਾ ਆਸਰਾ ਥਾਂ ਲੱਗਾ।
ਵੱਛੀ ਮਗਰ ਜੇ, ਬਾਕੀ ਐ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਥੋੜ੍ਹਾ ਨਾ।
ਬਸ ਠੀਕ ਆ, ਆ ਜਾਓ।
ਮੁਸ਼ਕ ਵੇਖੋ ਵੈੜ ਦੀ।
ਟਾਈਮ ਕਿੰਨਾ ਹੋ ਗਿਆ ਬਾਈ ਜੀ ਨੂੰ ਸੂਈ ਨੂੰ?
ਕਿੱਦਾਂ ਜੀ? ਸੂਈ ਨੂੰ ਸੀ 10 11 ਦਿਨ ਹੋ ਗਏ ਜੇ।
ਬੋਲੋ ਸੰਧੂ ਸਾਹਿਬ ਇੱਥੇ ਰੇਟ।
ਮੁੱਲ ਤੇ ਸੰਦੀਪ ਜੀ 80 ਵੀ 85 ਵੀ ਆ, 70,000 ਚ ਛੋਟ ਕਰਾਂਗੇ, ਜਿੰਨੀ ਕਹਿ ਦੋਗੇ।
ਕਿੰਨੀ? ਨਹੀਂ, ਤੁਸੀਂ ਆਪੇ ਹੀ।
ਨਹੀਂ, ਇਹ ਨਹੀਂ ਕਰ ਦਾਂਗੇ।
ਪੰਜ ਜਾਣ ਦੋ।
ਦੋ ਹੋਰ, ਹਾਂ ਨਾ 63,000 ਦੀ।
ਬਸ 63,000 ਦੇ। ਚਲੋ ਠੀਕ ਆ।
ਉਹ ਤਾਂ ਛੋਟ ਨਹੀਂ।
ਲਓ ਜੀ, ਵੇਖੋ ਕਰਾਂ ਦੀ ਵੈੜ ਪੂਰੀ ਰਾਜੀ ਬਾਜੀ ਨਾਲੇ ਤੇ ਜ਼ਬਰਦਸਤ ਵੈੜ ਪੂਰੀ ਆ। ਚੈੱਕ ਕਰੋ ਕਰਾਂ ਦੀ। ਆ ਦੇਖੋ, ਧਿਆਨ ਨਾਲ, ਧਿਆਨ ਨਾਲ। ਲੱਗਦਾ ਸਾਗਰ ਦੀ ਵੋਟੀ ਇਹਨਾਂ ਨੇ ਵੇਖ ਲਈ।
ਸਾਗਰ ਦੀ ਵੋਟੀ ਨੇ ਬਹੁਤ ਰੌਲਾ ਪਾਇਆ।
ਹਾਂਜੀ ਫਿਰ।
ਆ ਸੰਦੀਪ ਜੀ ਖੀਰੀ ਵੱਛੀ ਆ।
ਅੱਛਾ, ਖੀਰੀ ਆ।
ਖੀਰੀ ਵੱਛੀ ਆ, ਵੇਖੋ ਲਿਬਾਸ ਵੇਖੋ ਵੈੜ ਦਾ, ਬਾਹਰ ਕੱਢ ਕੇ ਵਿਖਾਉਂਦੇ ਆ।
ਬੱਲੇ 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 ਸੰਧੂ ਸਾਹਿਬ, ਵੈੜ ਅੱਤ ਦੀ ਹੈਗੇ। ਲੋ ਜੀ, ਖੀਰੀ ਵੈੜ, ਦੁੱਧ ਕਿੰਨਾ?
ਦੁੱਧ ਸੰਦੀਪ ਜੀ ਕਹਿਣ ਨੂੰ 18 19 ਕਹਿ ਦਈਏ, ਜਿਹੜਾ ਮਿਣ ਲੈਣਾ 14 ਕਿਲੋ ਦੁੱਧ ਮਿਣਤੀ ਵਾਲਾ ਹੋਊਗਾ।
ਹਾਂਜੀ, 14 ਕਿਲੋ ਪੱਕਾ ਹੀ ਆ।
ਹਾਂ,
ਤੋਰੋ ਫਿਰ।
ਜੇ ਦੰਦ ਇੱਕ ਵੀ ਤੋੜਿਆ ਹੋਵੇ ਕੋਈ ਪੈਸਾ ਨਾ ਦੇਵੇ ਬੰਦਾ, ਗਾਂ ਲੈ ਜੇ ਫੜ ਕੇ, ਬਸ ਵਿਖਾ ਦੇ ਵੀ ਇਹਨੇ ਦੰਦ ਤੋੜਿਆ ਵਾ।
ਹਾਂ, ਬਸ ਠੀਕ ਆ। ਆ ਵੇਖੋ ਜੀ,
ਦੇਖੋ ਐ ਠੰਡੀ ਸੀਲ ਵੱਛੀ ਆ,
ਘੁਮਾਓ ਮੂੰਹ ਮਾੜਾ
ਜਿੱਥੇ ਖਿਲਾਰ ਦੋ ਉੱਥੇ ਹੀ ਖਲੋ ਜਾਣਾ ਜੀ।
ਘੁਮਾਓ। ਬੋਲੋ।
ਨਹੀਂ ਜੀ, ਮੁੱਲ 55, ਮੁੱਲ 56, 50 ਚੋਂ ਮਾਣ ਤਾਣ ਹੋਊਗਾ ਜਿੰਨਾ ਕਹਦੇ ਕਹਿ ਦਿਓ।
ਕਿੰਨਾ? ਨਹੀਂ, ਆਪੀ ਆਪੀ ਦੱਸੋ।
ਅੱਗੇ ਵੀ ਕਹੇ 5 45 ਦੇ ਦਾਂਗੇ।
ਤਿੰਨ 45। ਦੋ ਹੀ ਹੋਰ।
43,000 ਤੇ ਛੋੜ ਹੋ ਜੂਗੀ ਸੰਦੀਪ ਜੀ।
43,000। ਬਸ ਠੀਕ ਆ।
ਪਰ ਇਹ ਗੱਲ ਹੈ, ਦੁੱਧ 14 ਕਿਲੋ ਕੋਈ ਮਿਣ ਕੇ ਖੜੇ ਵੱਛੀ ਥੱਲਿਓਂ।
ਹਾਂਜੀ, ਠੀਕ ਆ।
ਸੂਈ ਨੂੰ ਅਜੇ ਪੰਜਵਾਂ ਦਿਨ ਹੋਊਗਾ, ਮਗਰ ਵੱਛਾ ਜੇ, ਵੱਛਾ ਵੀ ਨਾੜੂ ਤੇ ਨਹੀਂ ਜੇ।
ਚਲੋ ਜਾਣ ਦੋ ਫਿਰ, ਜਾਣ ਦੋ, ਜਾਣ ਦੋ। ਵੇਖੀ ਚਲੋ ਕਰਾਂ ਦੇ।
ਲਓ ਜੀ, ਵੇਖੀ ਚੱਲੋ ਕਰਾਂ ਦੀ। ਇਹ ਸੰਧੂ ਸਾਹਿਬ ਦਾ ਰੇਟ ਆ। ਫੋਨ ਬੰਦ ਕਰੋ ਬਾਈ, ਫੋਨ ਬੰਦ ਕਰ ਦਿਓ ਮਾੜਾ ਜਿਹਾ। ਆਹ ਵੇਖੋ ਜੀ ਕਰਾਂ। ਬਸ ਠੀਕ ਆ, ਆ ਜਾਓ ਕਰਾਂ ਦੀ। ਸੰਧੂ ਸਾਹਿਬ, ਆਹ।
ਇਹ ਸੰਦੀਪ ਜੀ, ਆਹ ਬੱਚੇ ਵੀ ਵਿਖਾ ਦਈਏ ਨਾਲ।
ਕਿ ਆ ਵੱਛੀਆਂ?
ਹਾਂਜੀ, ਨਹੀਂ, ਆਹ ਵੱਛੀ ਪਹਿਲੇ ਨੰਬਰ ਵਾਲੀ ਦੀ ਜੇ।
ਅੱਛਾ।
ਆਹ ਵੱਛਾ ਜਿਹੜੀ ਹੁਣ ਆਪਾਂ ਗਾਂ ਵਿਖਾਉਣੀ ਆ ਨਾੜੂ ਤੇ।
ਠੀਕ ਆ, ਠੀਕ ਆ।
ਠੀਕ ਹੈ ਜੀ, ਆਹ ਵੀ ਵੱਛਾ ਜੇ।
ਹਾਂਜੀ।
ਜਿਹੜੀ ਵੈੜ ਪਹਿਲਾਂ ਖੀਰੀ ਵਿਖਾਈ ਆ, ਉਹਦਾ ਵੀ ਵੱਛਾ ਜੇ ਆ ਨਾੜੂ ਨਾਲ।
ਖੀਰੀ ਆ, ਖੀਰੀ ਆ, ਠੀਕ ਆ, ਠੀਕ ਆ।
ਪਹਿਲੇ ਨੰਬਰ ਵਾਲੀ ਦੇ ਵੱਛੀ ਆ, ਦੂਜੀ ਦੋਵਾਂ ਦੇ ਵੱਛੇ ਜੇ ਮਗਰ।
ਚਲੋ, ਆ ਜਾਓ, ਆ ਜਾਓ, ਆ ਜਾਓ। ਆਹ ਫਿਰ।
ਇਹ ਸੰਦੀਪ ਜੀ, ਕਹਿਣ ਨੂੰ ਭਾਵੇਂ ਤੇ ਚੌਥਾ, ਪੰਜਵਾਂ, ਜਿੰਨਵਾਂ ਮਰਜ਼ੀ ਸੂਆ ਕਹੀ ਜਾਈਏ।
ਹਾਂਜੀ।
ਮੂੰਹ ਦੀ ਛੇ ਦੰਦ ਜੇ, ਕੋਈ ਤੀਜਾ ਸੂਆ ਲਾ ਕੇ ਲੈ ਜੇ, ਕੋਈ ਦੂਜਾ ਲਾ ਕੇ ਲੈ ਜੇ। ਇਸ ਟਾਈਮ ਪਰਸੋਂ ਸੂਈ ਜੇ ਰਾਤ।
ਅੱਛਾ।
11 ਕਿਲੋ ਬੋਲੀ ਮਿਣਤੀ ਵਾਲੀ ਹੋਊਗੀ।
11 ਕਿਲੋ ਬੋਲਾ। ਲਓ ਜੀ, ਵੇਖੋ ਕਰਾਂ।
ਲੈ ਜੇ ਕੋਈ ਦੋ ਟਾਈਮ ਲੈ ਜੇ, ਤਿੰਨ ਟਾਈਮ।
ਲਓ ਜੀ, ਵੇਖੋ ਕਰਾਂ ਦੀ।
ਇਹ ਸੰਦੀਪ ਜੀ, ਪਿੰਡੇ ਦੀ ਲੱਸੀ ਆ, ਜਿੰਨਾ ਇਹਨੇ ਦੁੱਧ ਕਰਨਾ, ਦੁੱਧ 14-15 ਕਿਲੋ ਭਰਨਾ ਵਾ।
ਨਹੀਂ ਨਹੀਂ, ਠੀਕ, ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਥੋੜਾ ਜਿਹਾ ਲਿੱਸਪੁਣਾ ਨਾ।
ਹਾਂ, ਲਿੱਸਪੁਣਾ, ਇੱਕ ਪਰਸੋਂ ਸੂਈ ਆ। ਬਾਕੀ ਠੰਡੀ ਸੀਲ ਆ ਕੋਈ।
ਹਾਂਜੀ ਸੰਧੂ ਸਾਹਿਬ, ਫਿਰ ਲਾਸਟ ਪੀਸ ਹੀ ਆ।
ਹਾਂਜੀ।
ਬੋਲੋ।
ਕੀਮਤ 42,000 ਆ ਜੀ।
ਨਹੀਂ, ਜਾਣ ਦਿਓ ਆਪੇ।
ਦੱਸ ਦਿਓ।
35,000।
ਦੇ ਦਾਂਗੇ, ਦੇ ਦਾਂਗੇ ਸੰਦੀਪ।
ਹੋਰ ਕਰ ਦੋ।
2000 ਛੱਡ ਦਾਂ ਹੋਰ।
30 ਦੀ ਪੂਰੇ, ਜਾਣ ਦੋ।
ਨਹੀਂ, 30 ਚ ਲੱਭਦਾ ਹੀ ਨਹੀਂ ਕੁਛ ਫਿਰ। ਆਹੋ, ਕੋਈ ਲੱਭੇ ਫੇਰ ਹੀ ਆ।
ਚੱਲ ਜਾਣ ਦੋ, 32,000 ਦੀ।
ਚਲੋ ਦੇ ਦਾਂਗੇ।
ਚਲੋ ਜਾਣ ਦੋ ਜੀ।
ਦੇ ਦਾਂਗੇ।
ਲਓ ਜੀ, 32,000 ਦੀ ਵੈੜ ਵੇਖ ਲਓ ਕਰਾਂ। ਆ ਵੇਖੋ, ਬਸ ਠੀਕ ਆ। ਤੇ ਬਸ ਆਹੀ ਹੈ ਜੀ?
ਹਾਂਜੀ, ਹਾਂਜੀ, ਇਹੋ ਹੀ ਆ।
ਲਓ ਜੀ, ਤਿੰਨ ਵੈੜਾਂ ਬਾਈਆਂ ਕੋਲ, ਪਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਲੈ ਕੇ ਜਾਇਆ ਕਰੋ, ਠੀਕ ਹੈ ਨਾ? ਤੁਹਾਡਾ ਹੱਕ ਬਣਦਾ, ਠੀਕ ਹੈ ਹਨਾ ਸੰਧੂ ਸਾਹਿਬ, ਸਹੀ ਹੈ ਕਿ ਨਹੀਂ?
ਮੈਂ ਨਾ ਸੰਦੀਪ ਜੀ, ਇੱਥੇ ਕੋਈ ਚਵਾਈ ਕਰਕੇ ਲੈ ਜੇ।
ਬਿਲਕੁਲ।
ਇੱਥੇ ਬੇਸ਼ੱਕ ਮੇਰੇ ਕਿੱਲੇ ਤੇ ਛੱਡ ਜੇ।
ਹਾਂਜੀ।
ਕੋਈ ਗੱਲ ਨਹੀਂ।
ਬਿਲਕੁਲ ਜੀ।
ਜਦੋਂ ਘਰ ਖੜ ਕੇ ਦੋ ਚੋਂ ਜਣਿਆਂ ਨੂੰ ਵਿਖਾਉਣਾ, ਉਦੋਂ ਕਹਿਣਾ ਇਹ ਚੰਗੀ ਨਹੀਂ ਆ। ਬਿਲਕੁਲ। ਉਦੋਂ ਆਪਾਂ ਦੋ ਜਣਿਆਂ ਕੋਲ ਹੋਰ ਫੋਨ ਕਰਾਉਣਾ ਵਾ।
ਬਿਲਕੁਲ ਜੀ।
ਇੱਥੇ ਆਉਣ ਲੱਗਿਆ ਤੇ ਬਾਅਦ ਚ ਆਪਾਂ ਤਿੰਨ ਜਣੇ ਨਾਲ ਲਿਆਉਣੇ ਆ।
ਨਾ ਨਾ, ਸਹੀ ਸਹੀ।
ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਜਦੋਂ ਪੈਸੇ ਦੇਣੇ ਆ।
ਬਿਲਕੁਲ ਭਾਜੀ।
ਅਸੀਂ ਤਸੱਲੀ ਕਰਕੇ ਲਿਆਂਦੀ, ਤੁਸੀਂ ਵੀ ਤਸੱਲੀ ਕਰਕੇ ਖੜੋ।
ਬਸ, ਬਸ, ਬਸ।
ਅਸੀਂ ਪੈਸੇ ਦਿੱਤੇ, ਆਪਣੀ ਤਸੱਲੀ ਕੀਤੀ, ਤੁਸੀਂ ਵੀ ਕਰੋ।
ਚਲੋ।
ਜਿਹੜਾ ਕੋਈ ਇੱਥੇ ਤਸੱਲੀ ਕਰ ਲੇ, ਵਧੀਆ ਵੇ।
ਬਿਲਕੁਲ ਜੀ।
ਐਵੇਂ ਬਾਅਦ ਚ ਸੰਦੀਪ ਜੀ ਉਲਾਂਭਾ ਦੇਣ ਨੂੰ, ਇੱਥੇ ਤਸੱਲੀਆਂ ਕਰੋ ਆਪਣੀਆਂ। ਹੁਣ ਪਹਿਲੇ ਡੰਗਰ ਦਿੱਤੇ, ਇੱਥੇ ਆ ਬੰਦਿਆਂ ਨੇ ਖੜੇ ਆ।
ਹਾਂਜੀ।
ਕੋਈ ਗਲਤ ਨਹੀਂ ਆ। ਬਾਕੀ ਸੰਦੀਪ ਜੀ, ਨਾਂ ਸੁੱਖ ਸੰਧੂ ਜੇ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।